ਇੱਕ ਵਾਰ ਫਿਰ ਤੋਂ ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਵਿੱਚ ਮੈਂ ਗੱਲ ਕਰ ਰਿਹਾ ਮੇਰਾ ਸਫ਼ਰ ਜਿਹੜਾ ਕਿ ਦਿੱਲੀ ਤੋਂ ਕਨੇਡਾ ਤੱਕ ਦਾ ਹੈ। ਇਸ ਸਫ਼ਰ ਨੂੰ ਮੈਂ ਦੋ ਭਾਗਾਂ ਵਿੱਚ ਵੰਡਿਆ ਹੋਇਆ ਹੈ। ਪਹਿਲੀ ਵੀਡੀਓ ਦੇ ਵਿੱਚ ਮੈਂ ਗੱਲ ਕਰੂੰਗਾ ਦਿੱਲੀ ਤੋਂ ਇਥੋਪੀਆ ਤੱਕ ਦੀ, ਕਿਉਂਕਿ ਅਸੀਂ ਇਥੋਪੀਅਨ ਏਅਰਲਾਈਨਸ ਬੁੱਕ ਕੀਤੀ ਸੀ ਕਨੇਡਾ ਜਾਣ ਲਈ, ਕਿਉਂਕਿ ਇਹਦੀਆਂ ਟਿਕਟਾਂ ਸਾਨੂੰ ਕਾਫੀ ਅਫੋਰਡੇਬਲ ਪ੍ਰਾਈਸ 'ਤੇ ਮਿਲ ਰਹੀਆਂ ਸੀ। ਜਦੋਂ ਅਸੀਂ ਦਿੱਲੀ ਇਮੀਗ੍ਰੇਸ਼ਨ ਕਲੀਅਰ ਕੀਤੀ, ਉੱਥੇ ਸਾਨੂੰ ਕਾਫੀ ਸਮਾਂ ਲੱਗਿਆ। ਉਸ ਤੋਂ ਬਾਅਦ ਅਸੀਂ ਜਹਾਜ਼ ਦੇ ਵਿੱਚ ਦਾਖਲ ਹੋਏ ਤਾਂ ਸਾਡੀ ਖੁਸ਼ੀ ਆਲਮੋਸਟ ਦੁੱਗਣੀ ਹੋ ਗਈ, ਕਿਉਂਕਿ ਸਾਨੂੰ ਵਿੰਡੋ ਸੀਟ ਮਿਲੀ। ਤੇ ਹਰੇਕ ਹੀ ਯਾਤਰੀ ਦਾ ਇਹ ਪਹਿਲਾ ਹੀ ਸੁਪਨਾ ਹੁੰਦਾ ਜਿਹੜਾ ਵੀ ਜਹਾਜ਼ ਦੇ ਵਿੱਚ ਸਫ਼ਰ ਕਰਦਾ ਕਿ ਉਹਨੂੰ ਵਿੰਡੋ ਸੀਟ ਮਿਲੇ, ਕਿਉਂਕਿ ਵਿੰਡੋ ਸੀਟ ਦੇ ਉੱਪਰ ਨਜ਼ਾਰੇ ਕਾਫੀ ਵੱਖਰੇ ਹੁੰਦੇ ਹੈ, ਬੱਦਲ ਦਿਖਾਈ ਦਿੰਦੇ ਹੈ ਤੇ ਥੱਲੇ ਤੱਕ ਦਾ ਜਿਹੜਾ ਵਿਊ ਹੈ ਉਹ ਬਹੁਤ ਸਾਫ਼ ਸੁਥਰਾ ਦਿਖਾਈ ਦਿੰਦਾ ਹੈ। ਮੈਂ ਦਿੱਲੀ ਤੋਂ ਹੀ ਵੀਡੀਓ ਬਣਾਉਣੀ ਚਾਹੁੰਦਾ ਸੀ, ਪਰ ਆਪਣਾ ਵਾਤਾਵਰਨ ਜ਼ਿਆਦਾ ਖਰਾਬ ਹੋਣ ਕਰਕੇ ਦਿੱਲੀ ਦੇ ਵਿੱਚ ਕੁਝ ਖਾਸ ਦਿਖਾਈ ਦੇ ਨਹੀਂ ਰਿਹਾ ਸੀ। ਫਿਰ ਮੈਂ ਫੈਸਲਾ ਕੀਤਾ ਕਿ ਚਲੋ ਅੱਜ ਇਸ ਵਲੌਗ ਦੇ ਵਿੱਚ ਆਪਾਂ ਇਥੋਪੀਆ ਨੂੰ ਐਕਸਪਲੋਰ ਕਰਦੇ ਹਾਂ, ਜਿਹੜਾ ਕਿ ਵਾਕਿਆ ਦੇ ਵਿੱਚ ਹੀ ਬਹੁਤ ਸਾਫ਼ ਸੁਥਰਾ ਸੀ, ਕਿਉਂਕਿ ਇਥੋਪੀਆ ਦਾ ਵਾਤਾਵਰਨ ਆਪਣੇ ਮੁਕਾਬਲੇ ਕਾਫੀ ਅੱਛਾ ਸੀ ਤੇ ਸਾਨੂੰ ਦੂਰ ਥੱਲੇ ਤੱਕ ਅਸੀਂ ਦੇਖ ਰਹੇ ਸੀ। ਤੇ ਉਸ ਤੋਂ ਬਾਅਦ ਜਹਾਜ਼ ਦੇ ਵਿੱਚ ਖਾਣਾ ਆਇਆ ਏਅਰ ਹੋਸਟਸ ਵੱਲੋਂ। ਤੇ ਜੇ ਮੈਂ ਗੱਲ ਕਰਾਂ ਇਹ ਖਾਣੇ ਦੀ, ਤਾਂ ਇਹ ਸਾਨੂੰ ਉਨਾ ਜ਼ਿਆਦਾ ਵਧੀਆ ਨਹੀਂ ਲੱਗਿਆ, ਕਿਉਂਕਿ ਆਪਾਂ ਇਹ ਖਾਣੇ ਦੇ ਯੂਜ਼ ਟੂ ਨਹੀਂ ਹੁੰਦੇ। ਤੇ ਫਿਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਆਪਾਂ ਕਨੇਡਾ ਜਾਣ ਲਈ ਆਪਣਾ ਜਿਹੜਾ ਖਾਣਾ ਹੈ ਉਹ ਆਪਾਂ ਆਪਦੇ ਘਰ ਤੋਂ ਬਣਾ ਕੇ ਵੀ ਲਿਜਾ ਸਕਦੇ ਹਾਂ, ਪਰ ਇਹ ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਅਮਰੀਕਾ ਵਰਗੀਆਂ ਕੰਟਰੀਆਂ ਦੇ ਵਿੱਚ ਇਹ ਚੀਜ਼ਾਂ ਨੂੰ ਨਹੀਂ ਐਕਸੈਪਟ ਕੀਤਾ ਜਾਂਦਾ। ਉਹ ਇਹ ਖਾਣੇ ਨੂੰ ਥਰੋ ਕਰ ਦਿੰਦੇ ਆ ਘਰ ਦੇ ਬਣੇ ਨੂੰ, ਤੇ ਪਰ ਕਨੇਡਾ ਦੇ ਵਿੱਚ ਇਹ ਚੀਜ਼ ਐਕਸੈਪਟ ਕੀਤੀ ਜਾਂਦੀ ਹੈ। ਤੇ ਜਿਹੜੀ ਇਹ ਚੀਜ਼ ਆਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਇਥੋਪੀਆ ਦੀ ਕੈਪੀਟਲ ਅਡਿਸ ਅਬਾਬਾ। ਤੇ ਇਹ ਵਿਊ ਬਹੁਤ ਸੋਹਣਾ ਸੀ, ਕਿਉਂਕਿ ਇਹ ਜਿਹੜੀਆਂ ਬਿਲਡਿੰਗਸ ਇਸ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ, ਇਹ ਕਾਫੀ ਸੋਹਣੀਆਂ ਲੱਗ ਰਹੀਆਂ ਸੀ। ਵੈਸੇ ਜੇ ਮੈਂ ਇਥੋਪੀਆ ਦੀ ਗੱਲ ਕਰਾਂ ਤਾਂ ਇੱਕ ਅਫਰੀਕਨ ਕੰਟਰੀ ਹੈ, ਜਿਹੜੀ ਕਿ ਆਪਾਂ ਜਿੰਨਾ ਵੀ ਡਿਸਕਵਰੀ ਚੈਨਲ ਦੇ ਵਿੱਚ ਦੇਖਦੇ ਆ, ਉਹ ਜਿਹੜੇ ਵਾਈਲਡ ਲਾਈਫ ਸੈਂਚੁਰੀਆਂ ਦਿਖਾਉਂਦੇ ਆ, ਜਿਹੜੀ ਵਾਈਲਡ ਲਾਈਫ ਦਿਖਾਉਂਦੇ ਆ ਉਹ ਇਸ ਚੈਨਲ ਦੇ ਵਿੱਚ, ਤੇ ਉਹ ਸਾਰੀਆਂ ਇਹਨਾਂ ਅਫਰੀਕਨ ਕੰਟਰੀਆਂ ਦੇ ਵਿੱਚ ਹੀ ਹੁੰਦੀਆਂ। ਤੇ ਸਾਨੂੰ ਵੀ ਅਸੀਂ ਰਸਤੇ ਦੇ ਵਿੱਚ ਦੇਖੇ ਵੀ ਕਾਫੀ ਜਿਹੜੀਆਂ ਸੈਂਚੁਰੀਆਂ ਸੀ, ਉਹਨਾਂ ਦੇ ਵਿੱਚ ਜਾਨਵਰ ਸਾਫ਼ ਦਿਖਾਈ ਦੇ ਰਹੇ ਸੀਗੇ। ਤੇ ਫਿਰ ਇਸ ਤੋਂ ਬਾਅਦ ਜਦੋਂ ਹੀ ਜਹਾਜ਼ ਇਥੋਪੀਆ ਦੇ ਵਿੱਚ ਲੈਂਡ ਹੋਇਆ ਤਾਂ ਸਾਨੂੰ ਇੱਕ ਹੋਟਲ ਦੇ ਵਿੱਚ ਜਾਣ ਲਈ ਕਿਹਾ ਗਿਆ, ਕਿਉਂਕਿ ਇੱਥੇ ਸਾਡਾ ਤਕਰੀਬਨ ਤਕਰੀਬਨ 7.5 ਘੰਟੇ ਦਾ, ਸੌਰੀ, 9.5 ਘੰਟੇ ਦਾ ਸਟੇ ਸੀ। ਤੇ ਉਹ ਸਾਨੂੰ ਫਿਰ ਉੱਥੋਂ ਦੇ ਇੱਕ ਲੋਕਲ 5 ਸਟਾਰ ਹੋਟਲ ਦੇ ਵਿੱਚ ਲੈ ਕੇ ਗਏ। ਤੇ ਇਹ ਇਥੋਪੀਆ ਦੀ ਕੈਪੀਟਲ ਹੈ ਤੇ ਇਹ ਸ਼ਹਿਰ ਵੀ ਕਾਫੀ ਡਿਵੈਲਪ ਹੈ ਇਥੋਪੀਆ ਦੇ ਦੂਜੇ ਹਿੱਸਿਆਂ ਨਾਲੋਂ।
ਤੇ ਇਹ ਹੋਟਲ ਦਾ ਜਿਹੜਾ ਵਿਊ ਹੈ, ਇਹ ਕਾਫੀ ਖੂਬਸੂਰਤ ਹੈ, ਕਿਉਂਕਿ ਉੱਥੇ ਬਾਰਿਸ਼ ਹੋ ਕੇ ਹਟੀ ਸੀ ਤੇ ਜਿਸ ਨਾਲ ਵਾਤਾਵਰਨ ਹੋਰ ਵੀ ਜ਼ਿਆਦਾ ਸ਼ੁੱਧ ਸੀ ਤੇ ਵਿਊ ਬਹੁਤ ਸੋਹਣਾ ਲੱਗ ਰਿਹਾ ਸੀ। ਤੇ ਉਸ ਤੋਂ ਬਾਅਦ ਅਸੀਂ ਹੋਟਲ ਦੇ ਫੂਡ ਕੋਰਟ ਏਰੀਆ ਦੇ ਵਿੱਚ ਗਏ, ਤਾਂ ਇੱਥੇ ਜ਼ਿਆਦਾ ਨਾਨ ਵੈਜ ਹੋਣ ਕਰਕੇ ਸਾਡੇ ਕੋਲ ਕੋਈ ਜ਼ਿਆਦਾ ਆਪਸ਼ਨਸ ਨਹੀਂ ਸੀ। ਇਸੇ ਕਰਕੇ ਅਸੀਂ ਸਿਰਫ ਜੂਸਸ ਤੇ ਆਪਣੇ ਫਰੂਟਸ ਹੀ ਅਸੀਂ ਚੂਜ਼ ਕੀਤੇ ਖਾਣ ਲਈ। ਤੇ ਬਾਕੀ ਦੀ ਗੱਲ ਅਗਲੀ ਵੀਡੀਓ ਦੇ ਵਿੱਚ ਕਰਦੇ ਹਾਂ, ਤੇ ਵਲੌਗ ਦੇ ਨਾਲ ਜੁੜੇ ਰਹੋ। ਬਾਕੀ ਜਿਹੜਾ ਸਫ਼ਰ ਹੈ ਇਥੋਪੀਆ ਤੋਂ ਕਨੇਡਾ ਤੱਕ ਦਾ, ਉਹ ਮੈਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਨਾ ਹੈ।